ਵਾਸਤੇ ਰਹਿਣ ਵਾਲੀ ਹੈ, ਕਿਉਂਕਿ ਨਾ ਜਿਹੜੇ BJP ਵਾਲੇ ਆ ਹਨਾ, ਜੋ ਵੀ ਪਾਰਟੀਆਂ ਚੱਲ ਰਹੀਆਂ ਨੇ ਬਈ ਉਵੇਂ ਤਾਂ ਬਹੁਤ ਵਾਅਦੇ ਕਰਦੀਆਂ, ਜੋ ਵੀ ਕੁਝ ਕਰਦੀਆਂ ਨੇ, ਪਰ ਅੱਜ ਜਿਹੜੀ ਮੈਂ ਗੱਲ ਕਰਨ ਲੱਗਾ ਵੀ ਕੁੱਲ ਮਿਲਾ ਕੇ ਜਿੰਨਾ ਕੁ ਝੂਠ ਉਹਨਾਂ ਦਾ ਹਨਾ, ਉਹ ਸਾਬਿਤ ਕਰਨ ਲੱਗਾ।
ਅੱਛਾ।
ਕਹਿੰਦੇ ਆ ਦੇਸ਼ ਨੂੰ ਸੁਧਾਰਾਂਗੇ। ਇਹ India ਦੇਸ਼ ਕਦੇ ਵੀ ਸੁਧਰ ਨਹੀਂ ਸਕਦਾ। ਕਿਉਂ ਨਹੀਂ ਸੁਧਰ ਸਕਦਾ? ਉਹ ਕਾਰਨ ਕੀ ਹੈ? ਆਹ 146 ਮਿਲੀਅਨ, ਯਾਨੀ ਕਿ ਮੈਂ ਤੁਹਾਨੂੰ ਦੱਸ ਦਿੰਦਾ, ਪ੍ਰੋਪਰ ਜਾਣਕਾਰੀ ਦਿੰਦਾ ਕਰੋੜ ਦੇ ਵਿੱਚ, 146 ਕਰੋੜ 38 ਲੱਖ 65,525 India ਦੀ ਜਿਹੜੀ ਪੋਪੂਲੇਸ਼ਨ ਆ ਅੱਜ ਦੇ ਟਾਈਮ ਦੇ ਵਿੱਚ 2025 ਦੇ ਵਿੱਚ।
तेजस्वी लोग हैं हमारे पास, कितने शानदार विचार रखते हैं जी।
ਅੱਛਾ, ਜਿਹੜੇ ਕਹਿੰਦੇ ਨੇ ਦੂਸਰੇ ਆਪਣੇ ਅਦਰ ਸਟੇਟ ਵਾਲੇ, ਪੰਜਾਬ ਨੂੰ ਛੱਡ ਕੇ, ਹਰਿਆਣੇ ਨੂੰ ਛੱਡ ਕੇ, ਕਈ ਸਟੇਟਾਂ ਨੂੰ ਛੱਡ ਕੇ, ਜਿਹੜੇ ਕਹਿੰਦੇ ਨਾ, ਜਿਹੜੇ ਉਹ ਯੋਗੀ ਵਰਗੇ ਜਾਂ ਦੂਸਰੇ ਨੇ, ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਸਟੇਟ ਆ ਬਹੁਤ ਡਿਵੈਲਪ ਕਰ ਰਹੀ ਹੈ। ਹੁਣ ਉਹਨਾਂ ਤੇ ਮੈਂ ਤੁਹਾਨੂੰ ਡਿਵੈਲਪਿੰਗ ਦੇ ਕੰਮ ਦੱਸਦਾ ਥੋੜੇ ਜਿਹੇ, ਉਹ ਵੀ ਮੈਂ ਸਰਚ ਕਰ ਦਿੰਦਾ ਤੁਹਾਨੂੰ, ਇੱਕ ਮਿੰਟ।
नहीं, मैं नहीं मानता।
ਉਹਨਾਂ ਵਿੱਚੋਂ ਹੁਣ ਤੁਹਾਨੂੰ ਮੈਂ ਦੱਸਦਾ ਵੀ ਕਿੰਨੀਆਂ ਸਟੇਟਾਂ ਨੇ ਸਾਰਿਆਂ ਨਾਲੋਂ ਵੱਧ ਜਿਹੜਾ ਯੋਗਦਾਨ ਦਿੱਤਾ ਪੋਪੂਲੇਸ਼ਨ ਦੇ ਵਿੱਚ, ਠੀਕ ਹੈ ਜੀ। ਉਹ ਕਾਰਨ ਕੀ ਆ? ਉਵੇਂ ਤਾਂ ਉਹ ਕਹਿੰਦੇ ਨੇ ਸਾਡੀਆਂ ਸਟੇਟਾਂ ਬਹੁਤ ਉੱਚੀਆਂ ਨੇ। ਉੱਚੀਆਂ ਕਿਹੜੇ ਬੰਨੇ ਨੇ? ਬਸ ਪੋਪੂਲੇਸ਼ਨ ਬੰਨੇ ਉੱਚੀਆਂ ਨੇ, ਹੋਰ ਕੁਝ ਵੀ ਨਹੀਂਗਾ ਪੱਲੇ ਇਹਨਾਂ ਦੇ, ਹੋਰ ਕੁਝ ਵੀ ਨਹੀਂਗਾ। ਸਿਰਫ ਜਨਤਾ, ਜਨਸੰਖਿਆ ਵਧਾਈ ਜਾਂਦੇ ਦਿਨੋਂ ਦਿਨ, ਉਹਦੇ ਤੇ ਤਾਂ ਕੋਈ ਕੰਟਰੋਲ ਕਰਦਾ ਨਹੀਂ। ਉਹ ਯੋਗੀ ਹੋਣੀ, PM ਹੋਣੀ ਜਾ ਕੇ ਉੱਥੇ ਲਾ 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 ਕਰਾਉਂਦੇ ਨੇ ਉੱਥੇ ਵੀ BJP ਸਾਡੀ ਪਾਰਟੀ ਐ ਕਰਦੀ, ਸਾਡੀ 4000 ਕਰੋੜ ਦੇਤਾ, 5000 ਕਰੋੜ ਦੇਤਾ, ਇੰਨਾ ਬਜਟ ਦੇਤਾ, ਜਿਹੜਾ ਕਿ ਅੱਜ ਦੇ ਟਾਈਮ ਦੇ ਵਿੱਚ ਉਹ ਗੱਲਾਂ ਕਰਦੇ ਨੇ। ਇੱਕ ਮਿੰਟ, ਮੈਨੂੰ ਪੂਰੀ ਆਪਾਂ ਜਿਹੜਾ ਗੂਗਲ ਤੋਂ ਡਿਟੇਲ ਲਵਾਂਗੇ ਤੇ ਪੂਰੀ ਗੱਲਬਾਤ ਤੁਹਾਨੂੰ ਦੱਸਾਂਗੇ। ਕੀ ਚੱਲਿਆ ਜੀ? ਉੱਤਰ ਪ੍ਰਦੇਸ਼ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆਉਂਦਾ। ਉੱਤਰ ਪ੍ਰਦੇਸ਼ ਦੇ ਵਿੱਚ 200 ਮਿਲੀਅਨ, ਯਾਨੀ ਕਿ 19 ਕਰੋੜ ਤੇ 98 ਲੱਖ ਜਿਹੜੀ ਪੋਪੂਲੇਸ਼ਨ ਸਿਰਫ ਇੱਕ ਸਟੇਟ ਦੀ ਆ। ਉਸ ਤੋਂ ਬਾਅਦ ਦੂਜੇ ਨੰਬਰ ਤੇ ਆਉਂਦਾ ਮਹਾਰਾਸ਼ਟਰ, 112 ਬਿਲੀਅਨ, ਉਹਦੇ ਵਿੱਚ ਹੈਗੀ 11 ਕਰੋੜ ਪੁਆਇੰਟ 24 ਲੱਖ। ਉਸ ਤੋਂ ਬਾਅਦ ਬਿਹਾਰ ਉਸ ਤੋਂ ਅੱਗੇ, ਉਸ ਤੋਂ ਥੱਲੇ ਆ ਜਾਂਦਾ ਤੀਜੇ ਨੰਬਰ ਤੇ, 104 ਮਿਲੀਅਨ, ਯਾਨੀ ਕਿ 10 ਕਰੋੜ 41 ਲੱਖ। ਵੈਸਟ ਬੰਗਾਲ ਆਉਂਦਾ 9 ਕਰੋੜ 13 ਲੱਖ ਤੇ, ਤੇ ਮੱਧਿਆ ਪ੍ਰਦੇਸ਼ ਆਉਂਦਾ 7.26, ਸੌਰੀ, 7 ਕਰੋੜ 26 ਲੱਖ ਤੇ, ਤੇ ਤਾਮਿਲਨਾਡੂ ਆਉਂਦਾ 7 ਕਰੋੜ 26 ਲੱਖ ਤੇ। ਸਿਮਿਲਰ ਨੇ ਆਲਮੋਸਟ, ਕੋਈ ਹਜ਼ਾਰਾਂ ਦੇ ਮਗਰ ਫਰਕ ਨੇ, ਹੋਰ ਕੁਝ ਜ਼ਿਆਦਾ ਫਰਕ ਨਹੀਂਗਾ। ਤੇ ਰਾਜਸਥਾਨ ਆਉਂਦਾ 6 ਕਰੋੜ 8 ਲੱਖ ਤੇ। ਤਾਂ ਇਹਦੇ ਵਿੱਚ ਤੁਸੀਂ ਮੈਨੂੰ ਇਹ ਦੱਸੋ, ਰਾਜਸਥਾਨ ਕੋਲੇ ਏਰੀਆ ਕਿੰਨਾ ਤੇ ਵੈਸਟ ਬੰਗਾਲ ਕੋਲੇ ਕਿੰਨਾ ਕੁ ਹੈ? ਉਹਨਾਂ ਦੀ ਪੋਪੂਲੇਸ਼ਨ ਦੇਖੋ। ਫਿਰ ਇਹ ਕਹਿੰਦੇ ਨੇ ਪੰਜਾਬ 'ਚ ਧਰਨੇ ਲੱਗਦੇ ਜਾਂ ਬਗਾਨਾ ਕੁਝ ਵੀ ਹੁੰਦਾ ਨਾ, ਵੀ ਉਹ ਧਰਨੇ ਲਾ ਕੇ। ਅੱਛਾ, ਇਹ ਵੀ ਤੁਹਾਨੂੰ ਦੱਸਣਾ, ਅੱਜ ਤੋਂ ਜਦੋਂ ਮਹਾਰਾਜਾ ਰਣਜੀਤ ਦਾ ਸਾਹਿਬ ਦਾ ਜਿਹੜਾ ਰਾਜ ਸੀ ਨਾ, ਉਸ ਰਾਜ ਦੇ ਵਿੱਚ ਹੈਗੀ ਸੀ ਆਪਣੀ ਪੋਪੂਲੇਸ਼ਨ ਹਰਿਆਣਾ ਸਮੇਤ ਵਿਦ ਮੰਨ ਕੇ ਚੱਲੋ ਆਪਣਾ ਲਾਹੌਰ ਵਾਲਾ ਪਾ ਕੇ ਏਰੀਆ ਤੇ ਪੰਜਾਬ ਦਾ ਏਰੀਆ ਪਾ ਕੇ ਵਿਦ ਹਾਂ ਮੋਹਾਲੀ ਵਾਲਾ ਏਰੀਆ ਪਾ ਕੇ, ਜਿਹੜਾ ਆਪਾਂ ਨੂੰ ਆਉਂਦਾ ਸੀ ਨਾ ਪੁਰਾਣੇ ਪੰਜਾਬ ਦੀ ਜੇ ਮੈਂ ਗੱਲ ਕਰਾਂ, ਉਹਦੇ ਵਿੱਚ ਆਪਣੀ 3.5 ਕਰੋੜ ਜਿਹੜੀ ਆਬਾਦੀ ਸੀ ਪੰਜਾਬ ਦੀ। ਅੱਜ ਕਿੰਨੀ ਆ? 2.5 ਕਰੋੜ, ਸਿਰਫ 2.5 ਕਰੋੜ, ਯਾਨੀ ਕਿ ਘਟੀ ਆ, ਵਧੀ ਨਹੀਂ ਗੀ। ਆਪਣੀ ਘਟੀ ਆ, ਉਹਨਾਂ ਦੀਆਂ ਵੱਧ ਰਹੀਆਂ ਨੇ, ਉਹਨਾਂ ਦੀਆਂ 10-10 ਕਰੋੜ ਤੋਂ ਵੀ ਟੱਪ ਗਈਆਂ ਨੇ।
ਤੇ ਗੁਜਰਾਤ ਦੀ ਸੁਣ ਲਓ, 6 ਕਰੋੜ, ਗੁਜਰਾਤ ਦੀ 6 ਕਰੋੜ ਹੈ। ਹਜੇ ਇਹਦੇ ਵਿੱਚ ਕੀ ਹੈ, ਜਿਹੜੇ ਅਦਰ ਸਟੇਟ ਤੋਂ ਆ ਕੇ ਆਪਣੇ ਵੋਟ ਬਣੀ ਉਹ ਵੀ ਵਿੱਚ ਆ 2.5 ਕਰੋੜ ਦੇ। ਇਹ ਨਹੀਂ ਹੈਗਾ ਗਾ ਵੀ ਆਪਣੇ ਵਾਲੇ ਕਿੰਨੇ ਕੁ ਉੱਠ ਕੇ ਪਾਸੇ ਗਏ ਨੇ, ਬਿਹਾਰ ਯੂਪੀ ਕਿੰਨੇ ਗਏ ਨੇ। ਜਿਹੜਾ ਬਿਹਾਰ ਯੂਪੀ ਦਾ ਬੰਦਾ ਇੱਥੇ ਆ ਕੇ ਬੈਠਾ ਹੈ, ਉਹਨਾਂ ਦੀ ਵੋਟ ਇੱਥੇ ਗਿਣੀ ਗਈ ਆ, ਉਹਦੇ ਸਮੇਤ 2.5 ਕਰੋੜ ਆ। ਆਪਣੀ ਪੋਪੂਲੇਸ਼ਨ ਕਿੰਨੀ ਰਹਿ ਗਈ, ਕਿੰਨੀ ਕਮਿਊਨਿਟੀ ਘੱਟ ਹੈ। ਹੋਰ ਥੋੜ੍ਹਾ ਜਿਹਾ ਤੁਹਾਨੂੰ ਡਿਟੇਲ 'ਚ ਦੱਸਦਾ। 10 ਸਟੇਟ ਨੇ ਉੱਤੇ ਸਾਰਿਆਂ ਨਾਲੋਂ ਪਹਿਲਾਂ, ਇਹ ਨਹੀਂ ਦਿਖਦੀਆਂ ਮੋਦੀ ਨੂੰ ਜਿਹਨਾਂ ਉੱਤੇ ਰਾਜ ਕਰਦਾ ਨਾਲੇ: ਉੱਤਰ ਪ੍ਰਦੇਸ਼, ਮਹਾਰਾਸ਼ਟਰ, ਬਿਹਾਰ, ਵੈਸਟ ਬੰਗਾਲ, ਮੱਧ ਪ੍ਰਦੇਸ਼, ਤਾਮਿਲਨਾਡੂ, ਰਾਜਸਥਾਨ, ਕਰਨਾਟਕਾ, ਆਂਧਰਾ ਪ੍ਰਦੇਸ਼ ਤੇ ਗੁਜਰਾਤ। ਗੁਜਰਾਤ ਵੀ ਆਉਂਦਾ 10ਵੀਂ ਸਟੇਟ 'ਚ। ਇਹ ਮੈਂ ਨਹੀਂ ਕਹਿੰਦਾ, ਇਹ ਗੂਗਲ ਹੀ ਕਹਿੰਦਾ, ਨਾਲੇ ਗੂਗਲ ਬਾਬਾ ਕਹਿੰਦਾ ਇਹ ਗੱਲ। ਹਾਂ, 10 ਦੱਸਤੀਆਂ ਸੀ। ਹੁਣ ਉੜੀਸਾ 4 ਕਰੋੜ ਕੁਛ ਲੱਖ, ਠੀਕ ਹੈ ਜੀ। ਕੇਰਲਾ 3 ਕਰੋੜ ਕੁਛ ਲੱਖ, ਝਾਰਖੰਡ 3 ਕਰੋੜ ਕੁਛ ਲੱਖ, ਅਸਾਮ 3 ਕਰੋੜ ਕੁਛ ਲੱਖ, ਪੰਜਾਬ 2 ਕਰੋੜ 80 ਲੱਖ ਸਿਰਫ ਹੀ, ਉਹ ਵੀ ਅੱਜ ਦੇ ਟਾਈਮ ਦੇ ਵਿੱਚ ਅਦਰ ਸਟੇਟ ਦੀਆਂ ਮਿਲਾ ਕੇ। ਆਪਣੇ ਵਾਲੇ ਅਦਰ ਸਟੇਟ 'ਚ ਕਿੰਨੇ ਗਏ ਨੇ, ਤੁਸੀਂ ਵੀ ਨੋਟ ਕਰ ਲਿਆ ਜੀ। ਛੱਤੀਸਗੜ੍ਹ 'ਚ ਹੈਗੀ ਹੈ 2.5 ਕਰੋੜ, ਹਰਿਆਣੇ ਦੀ 2.5 ਕਰੋੜ, ਦਿੱਲੀ ਦੀ 1.7 ਕਰੋੜ। ਦਿੱਲੀ ਕੋਲੇ ਏਰੀਆ ਕਿੰਨਾ ਹੈ, ਉੱਥੇ ਪਾਸੇ ਦੇ ਏਰੀਏ ਦੇ ਆ ਕੇ ਕਿੰਨੇ ਬੈਠੇ। ਇਹ ਵੋਟ ਉੱਥੋਂ ਦੀ ਗਿਣੀ ਜਾਂਦੀ, ਜਿਵੇਂ ਪਾਸੇ ਦੇ ਏਰੀਏ ਦੇ ਆ ਕੇ ਬੰਦੇ ਬਹਿ ਗਏ ਨਾ, ਤਾਂ ਉੱਥੋਂ ਦੀ ਵੋਟ ਵਿੱਚੇ ਹੀ ਗਿਣੀ ਜਾਣੀ ਉਸੇ ਸਟੇਟ ਦੇ ਅੰਦਰ। ਤੇ ਜੰਮੂ ਕਸ਼ਮੀਰ 1.3, 1 ਕਰੋੜ 30 ਲੱਖ ਜਾਂ 3 ਕਰੋੜ ਹੋਏਗਾ, ਸੌਰੀ, 3 ਲੱਖ ਹੋਏਗਾ। ਤੇ ਇਸ ਤੋਂ ਬਾਅਦ ਮੈਂ ਕਹਿੰਦਾ ਸੀ ਜੰਮੂ ਕਸ਼ਮੀਰ, ਉੱਤਰਾਖੰਡ 1 ਕਰੋੜ, ਹਿਮਾਚਲ 70 ਲੱਖ ਸਿਰਫ ਹੀ, ਤ੍ਰਿਪੁਰਾ 37 ਲੱਖ, ਮਲਿਆਲਮ 30 ਲੱਖ, ਮਣੀਪੁਰ 27 ਲੱਖ, ਨਾਗਾਲੈਂਡ 20 ਲੱਖ, ਗੋਵਾ ਆਪਣਾ 15 ਲੱਖ, ਅਰੁਣਾਚਲ ਪ੍ਰਦੇਸ਼ 14 ਲੱਖ, ਸਿੱਕਮ ਸਿਰਫ ਹੀ ਮੈਨੂੰ ਤਾਂ 6 ਲੱਖ ਹੈ। ਸਿੱਕਮ 'ਚ ਸਾਰਿਆਂ ਨਾਲੋਂ ਘੱਟ, ਸਾਰਿਆਂ ਨਾਲੋਂ ਘੱਟ ਆਬਾਦੀ ਸਿੱਕਮ ਦੇ ਵਿੱਚ, ਸਾਰਿਆਂ ਨਾਲੋਂ ਘੱਟ। ਟੋਟਲ ਜਿਹੜੀ India ਦੇ ਵਿੱਚ ਪਾਪੂਲੇਸ਼ਨ ਹੈ 146 ਕਰੋੜ, ਉਹਨਾਂ ਵਿੱਚੋਂ ਜੇ ਸਾਰਿਆਂ ਨਾਲੋਂ ਘੱਟ ਸਟੇਟ, ਛੋਟੀ ਸਟੇਟ ਵੇਖਿਆ ਜਾਵੇ ਸਿੱਕਮ ਹੈ, ਤੇ ਸਾਰਿਆਂ ਨਾਲੋਂ ਘੱਟ ਪਾਪੂਲੇਸ਼ਨ ਵੇਖੀ ਜਾਵੇ ਸਿੱਕਮ ਦੇ ਅੰਦਰ। ਤੇ ਲਾਸਟ ਬਸ ਇਹੀ ਆ, 30 ਕੁ ਸਟੇਟਾਂ ਦਾ ਮੈਂ ਤੁਹਾਨੂੰ ਦੱਸਤਾ ਹਨਾ ਟੋਟਲ, ਵੈਸੇ ਤਾਂ 31 ਕਰ ਰੱਖੀਆਂ ਨੇ ਇਹਨਾਂ ਨੇ ਅੱਜ ਦੇ ਟਾਈਮ ਦੇ ਵਿੱਚ। ਇਹ ਸਾਰਿਆਂ ਨਾਲੋਂ ਅੱਗੇ ਦੇਸ਼ ਜਾ ਚੁੱਕੇ। ਹੁਣ ਮੈਨੂੰ ਤੁਸੀਂ ਇਹ ਦੱਸੋ ਵੀ ਇਹ ਦੇਸ਼ ਦਾ ਸੁਧਾਰ ਹੋਏਗਾ ਕਿਵੇਂ? ਕਦੇ ਵੀ ਇਹ ਦੇਸ਼ ਸੁਧਰ ਨਹੀਂ ਸਕਦਾ ਜਿੰਨਾ ਟਾਈਮ ਪਾਪੂਲੇਸ਼ਨ ਤੇ ਕੰਟਰੋਲ ਨਹੀਂ ਹੁੰਦਾ। ਸਾਰਿਆਂ ਨਾਲੋਂ ਪਹਿਲਾਂ ਆਹ 10 ਸਟੇਟਾਂ ਤੇ ਕੰਟਰੋਲ ਕਰਨਾ ਚਾਹੀਦਾ: ਉੱਤਰ ਪ੍ਰਦੇਸ਼, ਮਹਾਰਾਸ਼ਟਰ, ਬਿਹਾਰ, ਵੈਸਟ ਬੰਗਾਲ, ਮੱਧ ਪ੍ਰਦੇਸ਼, ਤਾਮਿਲਨਾਡੂ, ਰਾਜਸਥਾਨ, ਕਰਨਾਟਕਾ, ਗੁਜਰਾਤ ਤੇ ਵਿਦ ਅਰੁਣਾਚਲ ਪ੍ਰਦੇਸ਼, ਠੀਕ ਹੈ ਜੀ। ਇਹਨਾਂ ਦੀ ਜੇ ਪਾਪੂਲੇਸ਼ਨ ਵੇਖੀ ਜਾਵੇ 98 ਕਰੋੜ ਕੱਲੀ ਇਹਨਾਂ ਦੀ ਆ। ਬਾਕੀ ਆਪਣੀ ਕਹਿ ਸਕਦੇ ਆ 20 ਸਟੇਟਾਂ ਦੀ ਹੈਗੀ 40-46 ਕਰੋੜ ਤੇ ਕੱਲੀ 10 ਸਟੇਟਾਂ ਦੀ 100 ਕਰੋੜ ਦੇ ਲਗਭਗ। ਤਾਂ ਮੈਂ ਤਾਂ ਇੱਕ ਜਾਣਕਾਰੀ ਦੇਣੀ ਸੀ ਵੀ ਉਵੇਂ ਤਾਂ ਇਹ ਜਿੰਨੇ ਕੁ ਵਾਅਦੇ ਕਰਦੇ ਹਨਾ, ਉਸ ਵਾਅਦਿਆਂ ਤੇ ਕਦੇ ਵੀ ਨਹੀਂ ਉਤਰ ਸਕਦੇ, ਨਾ ਇਹਨਾਂ ਦੀਆਂ ਗੱਲਾਂ 'ਚ ਆਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਆ ਜੀ, ਜੇ ਨਾ ਲੱਗੀ ਤਾਂ ਬਿਲਕੁਲ ਨਾ ਦੇਖਿਆ ਜੇ ਵੀਡੀਓ ਨੂੰ, ਠੀਕ ਹੈ। ਸ਼ੇਅਰ ਕਰਿਆ ਜੇ ਉਹਨਾਂ ਲੋਕਾਂ ਤੱਕ ਜਿਨ੍ਹਾਂ ਨੂੰ ਐ ਸੀ ਵੀ ਬੀਜੇਪੀ ਦੇ ਗੋਦੀ ਮੀਡੀਆ ਨਾ, ਇਹ ਸਾਰੇ ਖਰੀਦੇ ਹੋਏ ਨੇ, ਇਹਨਾਂ ਦੇ ਸਿੱਧਾ ਹਿਸਾਬ ਹੈ, ਖਰੀਦੇ ਹੋਏ ਨੇ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੀ, ਧੰਨਵਾਦ।